ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਪਹੁੰਚੇ ਹਾਂ ਪਿੰਡ ਸੁਰਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਮੰਗੇ ਦੇ ਫਾਰਮ ਤੇ। ਤਿੰਨ ਵਹਿੜਾਂ ਵਿਖਾਵਾਂਗੇ ਟੌਪ ਕੁਆਲਿਟੀ ਦੀਆਂ, HF, jersey, ਐਸ਼ਰ। ਠੀਕ ਆ ਜੀ, ਤੇ ਗੱਲਬਾਤ ਕਰਦੇ ਆ, ਬਣੇ ਰਹੋ ਐਂਡ ਤੱਕ। ਪੁੱਛਦੇ ਆ ਕਿਵੇਂ ਦੇ ਰਹਿਣਗੇ ਭਾਅ ਭੱਤੇ। ਲਓ ਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ?
ਵਧੀਆ ਵੀਰ ਜੀ, ਵਧੀਆ ਵਧੀਆ ਵੀਰ ਜੀ।
ਓਕੇ, ਚਲ ਸ਼ੁਕਰ ਯਾਰ। ਐਡਰੈਸ ਕਰੀਏ ਨੋਟ?
ਐਡਰੈਸ ਵੀਰ ਜੀ ਆਪਣਾ ਪਿੰਡ ਹੈਗਾ ਸੁਰਸਿੰਘ ਤੇ ਆਪਾਂ ਨੂੰ ਜ਼ਿਲ੍ਹਾ ਹੈਗਾ ਸ੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਆਪਾਂ ਨੂੰ ਲੱਗਦੀ ਹੈ ਪੱਟੀ।
ਹਾਂ, Mobile number?
Mobile number ਹੈਗਾ 8427350471।
ਠੀਕ ਆ, ਤੇ ਸੂਈ ਤੋਂ ਕਰੀਏ ਸ਼ੁਰੂਆਤ।
ਹਾਂਜੀ, ਜਿੱਥੋਂ ਮਰਜ਼ੀ ਕਰ ਲਓ ਵੀਰ ਜੀ।
ਆ ਜਾਓ ਫਿਰ ਉੱਥੇ ਸ਼ਹਿਰ ਸ਼ਹਿਰ ਤੋਂ, ਹੈ ਨਾ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਦੁੱਧ ਕੋਲੇ ਤੇ ਆਹ ਬੱਚਾ ਆ ਗਿਆ ਨਾ। ਵਾਹ ਵਾਹ, ਕਿਹੜਾ ਬੱਚਾ ਜੀ?
ਹਾਂ, ਨਹੀਂ ਬੱਚਾ ਉਹ ਤੇ ਉਹ ਜੇ ਵੀਰ ਜੀ ਇਹਦਾ ਕੰਮ ਵਾਲਾ ਕਮਰਾ।
ਆਹ ਬੱਚਾ ਲਾਲ ਲਾਲ ਬੱਚਾ ਆ ਗਿਆ ਹਨਾ, ਉਹੋ ਜਿਹੇ ਤੇ।
ਹਾਂਜੀ ਹਾਂਜੀ ਹਾਂਜੀ, ਆਹ ਬੱਚਾ ਜੀ। ਹਾਂਜੀ, ਤੇ ਬਾਕੀ ਇੰਨੀ ਗੱਲ ਹੈ ਵੀ ਸੀਲ ਸਲਾਹ ਗਿਆ ਕਰਮਾਂ ਵਾਲੀ, ਕੋਈ ਚੱਕਰ ਹੀ ਨਹੀਂ ਗੀ, ਉਹੋ ਜਿਹੀ ਨਹੀਂ ਕੋਈ ਗੱਲ ਹੈਗੀ ਆ।
ਵਾਹ ਵਾਹ, ਠੀਕ ਆ, ਓਕੇ।
ਬਹੁਤ ਵਧੀਆ ਵਾ। ਹਾਂ, ਜੇ ਕਿਸੇ ਬੀਬੀ ਨੇ ਲੈਣੀ ਨਾ ਚੋਣ ਨੂੰ ਤੇ ਘਰੇ ਚੋਣ ਨੂੰ ਲੈਣੀ ਆ ਫਿਰ ਤੇ ਕਿਆ ਬਾਤਾਂ ਤੇ ਮੈਂ ਨਾ ਕਿਤੇ ਕਿਆ ਬਾਤਾਂ, ਵੇਖ ਲਓ ਵੇਖ ਲਓ।
ਅੱਛਾ ਘਰੇ, ਕਿਆ ਬਾਤ ਹੈ, ਫੁੱਟਬਾਲ ਹੀ ਲਾਈ ਫਿਰਦੀ ਹਨਾ ਬਾਈ ਮੰਗੇ। ਕਿਆ ਮੈਂ ਨਾ ਕਮਾਲ ਹੋਈ ਬਈ ਯਾਰ, ਪੂਰਾ ਲੇਵਾ ਫਾੜੀ ਵਾਲਾ ਚੱਡਾ ਨਾ।
ਹਾਂ, ਪੂਰਾ ਹਾਂ।
ਕਿੰਨਾ ਕੁ ਬਾਈ ਭਾਂਡੇ 'ਚ ਦੁੱਧ ਪਾਉਂਦੀ ਹੋਊਗੀ?
ਵੀਰ ਜੀ ਆਖਣ ਨੂੰ ਤੇ ਅਸੀਂ 16 ਕਿਲੋ ਵੀ ਆਖ ਦਈਏ, 17 ਵੀ ਆਖ ਦਈਏ, ਪਰ ਉਹ ਗੱਲ ਦਾ ਮਜ਼ਾ ਨਹੀਂ ਆਉਂਦਾ।
ਆ ਆ
ਜਿਹੜਾ 18 ਦੁੱਧ ਆ ਨਾ, 18 ਦੁੱਧ ਗਾਂ ਥੱਲੇ ਹੋਊਗਾ ਕੋਈ 14 ਕਿਲੋ।
ਹਾਂ,
ਹਾਂ, 13 ਕਿਲੋ ਦੀ ਗਰੰਟੀ ਤੇ ਆਪਾਂ ਘੱਲ ਦਾਂਗੇ।
13 ਦੀ ਗਾਰੰਟੀ ਤੇ 14 ਹੋਊ। ਚੱਲ ਠੀਕ ਆ,
ਹਾਂ, ਦੁੱਧ 14 ਹੋਊਗਾ। ਜੇ ਮੇਰੇ ਘਰ ਕਿਸੇ ਨੇ ਚਾਹੁਣਾ ਤਾਂ 14 ਚਵਾ ਦਾਂਗੇ।
ਓਕੇ।
ਹਾਂਜੀ
ਖੋਲੋ, ਤੋਰਾ ਤਾਰਾ ਕਰਵਾਈਏ ਚੈੱਕ। ਸੂਆ ਕਿਣਵਾ ਲਾਈਏ ਭਰਾ?
ਹਾਂਜੀ।
ਸੂਆ ਕਿਣਵਾ ਲਾਈਏ?
ਸੂਆ ਵੀਰ ਜੀ ਦੂਜਾ ਹੀ ਆ। ਹਾਂਜੀ, ਸੂਆ ਦੂਜਾ ਹੀ ਆ, ਵੈੜ ਚੰਗੀ ਆ।
ਠੀਕ ਆ, ਤੋਰ ਦੋ ਲੰਮੀ ਚੰਗੀ ਹਨਾ, ਥਣ ਥੂਣ ਵੀ ਚੰਗਾ।
ਹਾਂਜੀ ਹਾਂਜੀ ਹਾਂਜੀ, ਵੇਖ ਲਓ। ਹਾਂ ਹਾਂ ਹਾਂਜੀ ਹਾਂਜੀ, ਬਹੁਤ ਚੰਗੀ ਆ।
ਫਾੜੀ ਵਾਲਾ ਚੱਡਾ, ਦੁੱਧ ਚੰਗਾ ਭਰੂ।
ਹਾਂਜੀ ਹਾਂਜੀ ਹਾਂਜੀ। ਇਹ ਵੀਰ ਜੀ ਕੱਲ੍ਹ ਹੀ ਆਈਆਂ ਅਜੇ, ਤੇ ਪਰਸੋਂ ਤਾਂ ਆਪਾਂ ਵੀਡੀਓ ਪਾਈ ਆ, ਇਹ ਤੇ ਕੱਲ੍ਹ ਹੀ ਆਈਆਂ ਕਰਮਾਂ ਵਾਲੀਆਂ।
ਹਾਂ, ਪਰਸੋਂ ਪਾਈ। ਲਾਇਓ ਮੋੜ ਲਿਓ।
ਦੋ ਚਾਰ ਦਿਨ ਕਿਤੇ ਸਾਂਭੀਆਂ ਗਈਆਂ ਤੇ ਮਹਾਰਾਜ ਦੀ ਕਿਰਪਾ ਵਾ ਵੀ
ਦਿਹਾੜੀ ਡੰਗਰ ਸਾਂਭਿਆ ਸੁੰਭਿਆ ਹੋਵੇ ਨਾ।
ਹਾਂ ਹੋਰ ਗੱਲ ਹੋ ਜਾਂਦੀ ਹੈ। ਦੁੱਧ ਵਾਲੇ ਕੜਕੇ ਕਢਾ ਦੂਗੀ।
ਹਾਂ,
ਹਾਂ, ਬਾਕੀ ਇਹਨੇ ਨਾ ਦੁੱਧ ਦਿੱਤਾ ਤਾਂ ਦੇਣਾ ਕਿੰਨੇ ਵੈੜ ਆ।
ਵਹਿੜ ਆ ਨਵੀਂ ਆ। ਲਓ ਜੀ,
ਵੱਛੀ ਵੀਰ ਜੀ ਬਹੁਤ ਚੰਗੀ।
ਨਹੀਂ, ਸੋਹਣੀ ਆ ਵੱਛੀ ਤੇਰੀ। ਪੂਰੀ ਬਰੀਡ ਵਾਲੀ ਆ।
ਨਹੀਂ, ਕੋਈ ਛੱਟਾ ਨਹੀਂ।
ਓਕੇ ਆ।
ਧਾਰਾਂ ਦੇ ਜੇ ਧਾਰਾਂ ਮਰਵਾ ਦਿੰਨੇ ਆ।
ਕੋਈ ਨਹੀਂ, ਮਰਵਾ ਦਾਂਗੇ ਮਗਰੋਂ, ਹਨਾ?
ਹਾਂ, ਮਗਰੋਂ ਦੀ ਮਰਵਾ ਦਾਂਗੇ।
ਹਾਂ, ਮਗਰੋਂ ਮਰਵਾ ਦਾਂਗੇ। ਕਿਆ ਬਾਤ ਹੈ, ਲੇਵਾ ਬੜਾ ਕੰਮ ਦਾ ਹਨਾ ਲੱਗਾ। ਵਾਹ, ਵਾਹ, ਵਾਹ।
ਕੰਮ ਦਾ, ਠੰਡੀ ਧੀਰੀ ਫੁੱਲ।
ਤੇ ਬਾਈ ਜੀ ਕੀਮਤ?
ਕੀਮਤ ਵੀਰ ਜੀ ਇਹਦੀ ਨਾ, ਕੀਮਤ ਆਪਾਂ ਜਾਇਜ਼ ਹੀ ਰੱਖਣੀ ਜੀ।
ਅੱਛਾ।
ਹਾਂ, ਆਪਣੇ ਕੋਲ ਖੜਦੇ ਆ ਵਪਾਰੀ ਭਰਾ।
ਅੱਛਾ।
ਵਪਾਰੀ ਭਰਾ ਤਾਂ ਆਂਹਦੇ ਸੀ ਵੀ ਕੀਮਤ ਨਾ ਦੱਸਿਆ ਕਰ ਤੂੰ। ਹਾਂ। ਪਰ ਨਹੀਂ, ਆਪਾਂ ਨਹੀਂ ਇਹ ਗੱਲ ਕਰਨੀ।
ਆਪਾਂ ਦੱਸਣਾ।
ਆਪਾਂ ਦੱਸਣਾ ਵਾ, ਤੇ ਜੇ ਆਪਾਂ 1000 1500 ਲੈਂਦੇ ਆ ਤੇ 1000 1500 ਉਹ ਲੈ ਲੈਣ, ਉਹ 5-5000 ਕਿਉਂ ਲੈਂਦੇ ਨੇ?
ਹਾਂ, ਹੈਂ? ਏਦਾਂ ਹੀ ਗੱਲ ਆ।
ਹਾਂ।
ਤੇ ਕਿੰਨੇ ਦੀ ਫਿਰ ਕਰ ਦਈਏ?
ਇਹ ਦੇ ਦਈਏ, ਤੁਹਾਡਾ ਸਾਹਿਬ ਭਲਾ ਕਰੇ। ਮੁੱਲ ਹੈਗਾ ਜੇ 57,000 ਰੁਪਈਆ।
50 ਤੇ 7?
ਹਾਂਜੀ।
10 ਸਿੱਧਾ ਡਾਈ ਅੱਜ।
ਨਹੀਂ, ਨਹੀਂ, ਓ ਬਾਬਾ ਜੀ, ਤੁਸੀਂ ਤੇ ਬਹੁਤੇ, ਤੁਸੀਂ ਖਿੱਚ ਖਿਚਾਈਆ, ਤੁਸੀਂ ਮੈਂ ਨਾ ਜ਼ਿਆਦਾ ਕਰਾ ਦਿੰਦੇ ਜੇ।
ਅੱਛਾ।
ਹਾਂ, ਕਿੰਨਾ? ਮੁੱਲ 57,000 ਰੁਪਈਆ। ਹਾਂ। ਤੇ ਦੇਣ ਲੈਣ ਆਪਾਂ 53 ਦੀ ਦੇਣੀ ਜੇ, ਇੱਕੇ ਵਾਰੀ।
53,000 ਦੀ?
ਹਾਂ, 53,000।
ਅੱਛਾ।
ਹਾਂ।
ਹੋਰ?
ਜਿਹ ਚ 100 ਰੁਪਈਆ ਛੋੜ ਹੋਣੀ ਜੀ।
52 ਦੀ?
ਹਾਂ, ਨਹੀਂ, 53 ਦੀ।
52 ਦੀ ਹਾਂ ਨਾ ਕਰ ਦਈਏ।
52,000 ਦੀ। ਚਲੋ ਜਾਣ ਦਿਓ ਵੀਰ ਜੀ।
ਚਲ ਜਾਣ ਦਿਓ, ਜਾਣ ਦਿਓ, ਹਨਾ? ਤੇ ਅੱਗੇ ਆ ਗਈ HF, ਇਹ ਵੀ ਸੂਈ ਆ?
ਹਾਂਜੀ, ਹਾਂਜੀ, ਸੂਈ ਵੀਰ ਜੀ।
ਇਹਦਾ ਆ ਬੱਚਾ ਨਾ?
ਇਹਦਾ ਆ ਬੱਚਾ ਵੀਰ ਜੀ।
ਹਾਂ, ਹੋਊ ਕੋਈ ਹਫ਼ਤੇ 10 ਦਿਨਾਂ ਦਾ ਨਾ।
ਹਾਂਜੀ, ਹਾਂਜੀ। ਤੇ ਵੀਰ ਜੀ ਗਾਂ ਵੇਖ ਲਓ।
ਵੱਡੀ ਵਹਿੜ ਆ।
ਵਹਿੜ ਜੇ।
ਫਾਰਮ ਵਾਲੀ।
ਫਾਰਮ ਵਾਲੀ।
ਕਿੰਨਾ ਦੁੱਧ ਕੋਲ ਹੋਊਗਾ?
ਦੁੱਧ ਵੀਰ ਜੀ 16 ਕਿਲੋ, 17 ਕਿਲੋ ਹਾਜ਼ਰ ਹੋਊਗਾ ਇਸ ਵੇਲੇ।
16?
ਹਾਂ।
ਪੱਕਾ?
ਪੱਕਾ ਦੁੱਧ।
16 ਕਿਲੋ?
16 ਕਿਲੋ।
ਵਾਹ, ਵਾਹ।
ਹਾਂ, ਜਿਹੜਾ ਵੀ ਮਰਜ਼ੀ ਚੋ ਲੇ।
ਓਕੇ, ਓਕੇ। ਤੋਰ ਦੋ ਲੰਮੀ। 16 ਕਿਲੋ ਭਾਂਡੇ 'ਚ ਦੁੱਧ ਪਾ ਰਹੀ ਹੈ ਜੀ।
ਹਾਂਜੀ, ਹਾਂਜੀ।
ਸੂਆ ਤੀਜਾ ਹੋਊਗੀ?
ਸੂਆ ਤੀਜਾ ਵੀਰ।
ਅੱਛਾ, ਚਲੋ ਲਾਇਓ, ਮੋੜ ਲਿਆਓ। ਧਿਆਨ ਨਾਲ, ਹੌਲੀ ਹੌਲੀ। ਕਾਹਲੀ ਪੈਂਦੀ ਆ ਤੇ ਥਾਂ ਵੀ ਤੁਹਾਡਾ ਨਾ ਤਿਲਕਣਾ ਜਿਹਾ। ਫਾੜੀ ਵਾਲਾ ਚੱਡਾ ਇਹਦਾ ਵੀ। ਲੈ ਚਲੋ।
ਬਾਕੀ ਚੱਡਾ ਬਹੁਤ ਵਧੀਆ ਲੱਗਾ ਵੀਰ ਜੀ।
ਠੀਕ ਆ। ਜੀ ਫਿਰ ਦੁੱਧ ਫਿਰ ਪੱਕਾ 16-17 ਕਿਲੋ ਹੋਊ ਹਾਜ਼ਰ ਆ ਨਾ?
ਹਾਂਜੀ, ਹਾਂਜੀ, ਹਾਜ਼ਰ, ਹਾਜ਼ਰ, ਹਾਜ਼ਰ।
ਠੀਕ ਹੈ। ਤੇ ਰੇਟ ਦੀ ਗੱਲ ਕਰੀਏ ਤੇ ਕਿੰਨੇ ਦੀ ਦੇ ਦਈਏ ਫਿਕਸ ਜੀ?
ਰੇਟ ਵੀਰ ਜੀ ਲੈਣ ਦੇਣ ਵਾਲੀ ਗੱਲ ਹੀ ਆ।
ਹਾਂ।
ਮੁੱਲ ਕਰਦੇ ਜੇ ਆਪਾਂ 63,000 ਰੁਪਈਆ।
ਅੱਛਾ।
ਠੀਕ ਹੈ ਜੀ। ਤੇ ਜੈਸ ਨੋ ਹੋਣੀ ਜੀ ਆਪਣੀ 61,000 ਦੀ।
ਹੋਰ ਕਰ ਦਈਏ?
ਹੈਂ?
ਹੋਰ ਕਰ ਦਈਏ?
ਪੂਰੇ 60 ਦੀ ਹੋ ਜੀ ਵੀਰ ਜੀ।
ਹੋਰ ਦੋ ਛੱਡ ਦਈਏ।
ਹੈਂ?
ਛੱਡ ਦਈਏ ਦੋ।
ਦੋ ਨਾ ਛੱਡੀਏ ਫਿਰ।
ਹਾਂ, ਤਿੰਨ।
ਨਾ, ਤਿੰਨ ਹੀ ਛੱਡੀਏ।
ਪੰਜ।
ਫਿਰ ਆਹ ਸ਼ਹੀਦੀ ਦਿਹਾੜੇ ਤੇ ਐਂ ਚੱਲਣ ਦਿਓ ਛੋਟਾਂ ਹੀ।
ਆ ਵਾਹ।
ਹਾਂ।
55 ਦੀ।
ਪੂਰੇ 55,000 ਦੀ।
ਹਾਂ ਤੇ ਨਾ।
ਹਾਂ ਤੇ ਨਾ।
ਵਾਹ ਵਾਹ। ਸੱਜਣੋ, 55,000 ਦੀ ਤੇ ਦੁੱਧ?
ਦੁੱਧ ਵੀਰ ਜੀ 15-16 ਕਿਲੋ ਜਿਹੜਾ ਮਰਜ਼ੀ ਮੇਰਾ ਵੀਰ ਚੋ ਲੇ ਆਣ ਕੇ।
16 ਕਿਲੋ, ਹਨਾ? ਹਾਂ, ਹੋਊਗਾ।
ਇਹ ਨਾ ਆਖੇ ਕੋਈ ਮਾੜੀ ਤਾੜੀ ਆ, ਐਂ ਫੁਲਕਾਰੀ ਪਾਈ ਆ ਨਾ।
ਹਾਂ, ਹਾਂ, ਹਾਂ।
ਨਾ।
ਠੀਕ ਆ। ਚਲੋ ਕੋਈ ਨਹੀਂ। ਤੇ ਇਹਨੂੰ ਕਰ ਦਿਓ ਇੱਕ ਪਿੱਛੋਂ ਬੈਕਗਰਾਉਂਡ ਵਿਖਾ ਦਈਏ, ਹਨਾ?
ਹਾਂਜੀ।
ਹਾਂ। ਲਓ ਜੀ, ਬਹੁਤ ਸੋਹਣਾ ਥਣ ਲੇਵਾ ਹਨਾ ਤਿਆਰ ਕੀਤਾ ਕਰਮਾਂ ਵਾਲੀ, ਜੀਂਦੀ ਰਵੇ। ਤੇ ਆ ਤੀਜੀ ਆ ਗਈ ਜਰਸੀ।
ਹਾਂਜੀ ਵੀਰ ਜੀ, ਜਰਸੀ।
ਜਰਸੀ ਆ ਗਈ।
ਇਹ ਪੰਜਾਬ ਵਾਲੀ ਜਰਸੀ ਜੇ।
ਖੁੱਲ ਕੇ ਤੇ ਇਹ ਪੰਜਾਬ ਵਾਲੀ ਆ ਗਈ ਤੇ ਗੱਭਣ ਆ ਗਈ ਨਾ?
ਹਾਂਜੀ, ਹਾਂਜੀ, ਗੱਭਣ, ਗੱਭਣ।
ਤੋਰਾ ਤਾਰਾ ਕਰਵਾਈਏ ਚੈੱਕ ਇਹਦਾ।
ਠੰਡੀ ਵੀਰ ਜੀ ਇੰਨੀ ਜ਼ਿਆਦਾ ਜੀ, ਐ ਕਰਮਾਂ ਵਾਲੀ ਨਾ।
ਵਾਹ ਵਾਹ।
ਗੱਲਾਂ ਹੀ ਗਾਂ ਦੀਆਂ। ਹਾਂ।
ਅਜੇ ਬਣੂਗੀ। ਟਾਈਮ ਕਿੰਨਾ ਕੁ ਲੈਂਦੀ ਸੂਣ?
ਅਜੇ ਤੇ ਸ਼ਾਹ ਜੀ ਨੇ ਸ਼ੁਰੂਆਤ ਹੀ ਕੀਤੀ ਆ।
ਅੱਛਾ।
ਹਾਂ, ਅਜੇ ਤੇ ਬਣਨਾ ਇਹਨੇ ਗਾਂ ਨੇ, ਬਣ ਬਣ ਕਮਲੀ ਹੋਣਾ।
ਵਾਹ ਵਾਹ। ਦਿਨ ਲੈ ਜੂ 8?
ਹੈਂ?
8-10 ਦਿਨ ਲੈ ਜੂ?
ਮੈਂ ਤਾਂ ਨਾ 10 ਦਿਨ, 12 ਦਿਨ ਲੈ ਜਾਣੇ।
ਲੈ ਜਾਣੇ ਆ ਜੀ। ਖੁੱਲ ਗਈ।
ਹਾਂ।
ਤੋਰੀ। ਖੋਲ ਦਈਏ। ਵਾਹ, ਜਰਸੀ ਆ ਗਈ ਹਨਾ?
ਜਰਸੀ ਆ ਗਈ, ਜਰਸੀ। ਮੂੰਹ ਵਿਖਾ ਦਿਓ ਜੀ।
ਮੂੰਹ ਬਹੁਤ ਫੇਸ ਕੁਆਲਿਟੀ ਸੋਹਣੀ ਆ। ਥਣ ਬੜਾ ਸੋਹਣਾ ਲੱਗਾ ਕਰਮਾਂ ਵਾਲੀ ਨੂੰ।
ਬਹੁਤਾ ਕੰਮ ਦਾ ਲੱਗਾ।
ਅਜੇ ਟਾਈਮ ਲੈ ਜਾਣਾ ਨੇ 8-10 ਦਿਨ।
ਟਾਈਮ ਲੈ ਜਾਣਾ ਵੀਰ ਜੀ।
ਹਾਂ, ਉਹ ਹਿਸਾਬ ਨਾਲ ਅਡਰ ਕੁਆਲਿਟੀ ਦਾ ਹਿਸਾਬ ਅੰਦਾਜ਼ਾ ਸੱਜਣੋ ਲਾਇਓ। ਠੀਕ ਹੈ ਜੀ। ਕੱਦ ਵੱਡਾ ਏ ਬਾਈ ਦੇ ਮੋਢੇ ਤੇ ਆਉਂਦੀ ਆ, ਕਿਉਂਕਿ ਕਰੋਸ ਜਰਸੀ ਪੰਜਾਬ ਵਾਲੀ ਆ ਨਾ। ਮੱਚ ਲਾ ਲਈ ਨਹੀਂ, ਲਾਇਓ, ਲਾਇਓ, ਲਾਇਓ। ਲੈ ਜਾਓ, ਲੈ ਜਾਓ। ਹੋਸ ਕਰ ਲੈਣ ਦੋ, ਡੱਕ ਲਓ। ਚੱਲ ਲੈ ਜਾਓ, ਲੈ ਜਾਓ, ਕਰ ਲਿਆ।
ਲੇਵਾ ਵਿਖਾ ਦੇ।
ਤੇ ਇਹ ਬਾਈ ਜੀ ਕੀਮਤ ਕਿੰਨੀ ਕਰਤੀ ਇਹਦੀ?
ਇਹਦੀ ਕੀਮਤ ਵੀਰ ਜੀ ਜਾਇਜ਼ ਹੀ ਆ।
ਜਾਇਜ਼ ਹੀ ਆ। ਕਿੰਨੀ ਕਰ ਦਈਏ?
ਇਹਦੀ ਕੀਮਤ ਵੀਰ ਜੀ ਹੈਗੀ ਜੀ 65,000 ਰੁਪਈਆ।
ਅੱਛਾ।
ਹਾਂਜੀ।
ਤੇ ਜੈਸ ਨੋ?
ਗਾਂ ਦੁੱਧ ਦੇ ਦੂਗੀ 18-19 ਕਿਲੋ, 20 ਕਿਲੋ ਦੇ ਏਡੇ ਪੇਟੇ।
ਵਾਹ, ਵਾਹ, ਵਾਹ।
ਇਹ ਨਹੀਂ ਕਿ ਉਤਰਾਂ ਹੀ।
ਨਹੀਂ, ਝੋਲੀ ਬੜੀ ਪਈ ਹੈ ਜੀ।
ਹਾਂ। ਅਜੇ ਤੇ ਗਾਂ ਨੇ ਬਣ ਬਣਨਾ।
ਤੇ ਕਿੰਨੇ ਦੀ ਜੈਸ ਨੋ ਕਰ ਦਈਏ ਫਿਰ ਬਾਈ ਜੀ, ਦੱਸੋ।
ਵਿਖਾਓ ਵੀਰ ਉਹਨਾਂ ਨੂੰ ਇੱਧਰ ਥੱਲੇ। ਹੈਂ?
ਹਾਂ।
ਹਾਂ, ਵਿਰਲ ਵੁਰਲ ਵੇਖ ਲਓ ਕਿੰਨੀ।
ਨਹੀਂ, ਵਿਰਲ ਬਹੁਤ ਜਾ, ਗੈਪ ਬਹੁਤ ਆ, ਬੈਕਗਰਾਉਂਡ ਚੰਗੀ ਤਿਆਰ ਕਰੋ। ਕਿੰਨੇ ਦੀ?
ਹਾਂਜੀ, ਮੈਂ ਤਾਂ 63,000 ਦੀ ਦੇ ਦੀ।
ਜਾਇਜ਼ ਕਰ ਦਈਏ।
ਹਾਂਜੀ।
ਹੋਰ ਜਾਇਜ਼ ਕਰ ਦਈਏ।
62 ਦੀ ਦੇ ਦੀ।
ਹੋਰ ਕਰ ਦੇ।
61 ਦੀ ਦੇ ਦੀ।
ਹੋਰ ਕਰ ਦੇ।
60,000 ਦੀ ਨਹੀਂ ਜੀ।
60 ਚੋਂ ਵੀ ਛੱਡ ਦੇ।
100 ਰੁਪਏ ਛੱਡਣਾ।
ਅੱਜ 2000।
ਨਹੀਂ, 60 ਚੋਂ ਨਹੀਂ ਛੱਡਣਾ।
1000 ਹੀ ਛੱਡ ਦੇ। ਅੱਜ ਛੱਡ ਦੇ, ਜਾਣ ਦੇ।
ਅੱਜ ਤੇ ਨਾ ਚਲੋ ਮੇਲਾ ਲੁੱਟਣ ਵਾਲੀ ਗੱਲ ਹੀ ਜੇ ਮੇਰਾ ਵੀਰ।
ਚੱਲ 1000 ਛੱਡ ਦੇ। ਕਿੰਨੀ ਕੁ ਚੋ ਚ ਆਈ, ਚੋਈ ਚਾਈ ਆ?
ਚੋਈ ਵੀਰ ਜੀ, ਇਹ ਨਾ ਅੱਜ ਹੀ ਲਿਆਂਦੀ ਆ।
ਹੁਣੇ ਆਈ ਸਾਹਮਣੇ ਹਿਸਾਬ ਨਾਲ।
ਹਾਂਜੀ ਹਾਂਜੀ, ਹੁਣੇ ਆਈ ਸਾਹਮਣੇ। ਤੇ 3 ਕੁ ਕਿਲੋ ਚੋਈ ਵੀਰ ਜੀ।
3 ਕੁ ਕਿਲੋ ਚੋ ਕੇ ਆਈ ਹਨਾ?
2-2.5 ਕਿਲੋ ਚੋਈ ਆ, 3 ਕਿਲੋ।
ਹਾਂ, ਤੇ ਪਾ ਪੂ ਕਰਕੇ ਲਿਆਂਦੀ। ਚੋਣ ਓਕੇ ਵੀਰੇ?
ਹਾਂਜੀ, ਚੋਣ ਬਿਲਕੁਲ ਓਕੇ।
ਠੀਕ ਆ।
ਚੋਣ ਤਾਂ ਵੀਰ ਜੀ ਬਹੁਤ ਹੀ ਚੰਗੀ ਆ ਤੇ ਠੰਡੀ ਧੀਰੀ ਬੜੀ ਆ।
ਅੱਛਾ।
ਬਹੁਤ ਜ਼ਿਆਦੀ।
ਵਾਹ। ਤੇ ਵੱਛਾ ਮਗਰ?
ਵੱਛਾ ਮਗਰ ਜੀ।
ਠੀਕ ਆ, ਤੋਰਾ ਕਰਵਾਈਏ ਚੈੱਕ। ਜਰਸੀ ਆ ਗਈ ਨਾ?
ਹਾਂਜੀ ਹਾਂਜੀ।
ਦੁੱਧ ਮੌਕੇ ਦਾ ਬਾਈ ਕਿੰਨਾ ਕੋਲ ਹੋਊਗਾ?
ਮੌਕੇ ਦਾ ਵੀਰ ਜੀ 11 ਕਿਲੋ ਦੁੱਧ ਹੋਊਗਾ।
ਠੀਕ ਆ ਸੱਜਣੋ, ਬੇਨਤੀ ਇੱਕ ਤੁਹਾਨੂੰ ਕਿ ਉਹਨਾਂ ਤਿੰਨਾਂ ਵਹਿੜਾਂ ਦੀ ਵੀਡੀਓ ਜਿਹੜੀ ਸ਼ੂਟ ਕਰ ਲਈ ਆ ਤੇ ਇਹ ਵਹਿੜ ਹੁਣ ਆਈ ਆ। ਚਲੋ ਆ ਗਈ ਆ, ਤਿਆਰੀ ਬਿਆਰੀ ਨਾਲ ਕਰਕੇ ਤੇ ਪਾਤੀ ਆ। ਤੇ ਵਹਿੜ ਚੰਗੀ ਆ, ਦੁੱਧ ਕੋਈ 10-11 ਕਿਲੋ ਮੌਕੇ ਦਾ ਦੱਸ ਰਹੇ ਨੇ। ਤੇ ਕੱਦ ਮੀਡੀਅਮ ਹੈ, ਤੁਸੀਂ ਅੰਦਾਜ਼ਾ ਲਾਇਓ ਮੇਰੇ ਭਰਾ ਸਾਰੇ। ਤੇ ਮਗਰ ਵੱਛਾ, ਜਰਸੀ ਆ, ਜਰਸੀਆਂ ਦਾ ਆਮ ਕੱਦ ਮੀਡੀਅਮ ਹੁੰਦਾ ਸੱਜਣੋ। ਤੇ ਥਣ ਲੇਵਾ ਬੜਾ ਖਬਰਦਾਰ ਆ। ਐਨੂੰ ਲਾਇਓ ਇੱਕ ਰਾਂ।
ਲਓ, ਲਓ ਵੀਰ ਜੀ।
ਲਓ ਜੀ, ਜਰਸੀਆਂ ਦਾ ਜਿੱਡਾ ਕੱਦ ਆਮ ਹੁੰਦਾ, ਇਹ ਵੇਖੋ ਧਿਆਨ ਨਾਲ, ਹਨਾ। ਨਿੱਕੀ ਜਿਹੀ ਫੇਸ ਕੁਆਲਿਟੀ ਆ। ਹਾਂਜੀ। ਥਣ ਬੜਾ ਸੋਹਣਾ ਲੱਗਾ ਆ, ਹੱਥੀਂ ਚਵਾਈ ਵਾਲਾ ਥਣ ਆ। ਤੇ ਕੱਦ ਤੁਸੀਂ ਅੰਦਾਜ਼ਾ ਵੇਖ ਲਓ ਕਿੱਡਾ ਕੁ, ਹਨਾ। ਠੀਕ ਆ, ਲੈ ਜਾਓ ਪਰਾਂ ਨੂੰ ਬੱਚੇ ਵੱਲੋਂ।
ਥਣ ਲੇਵਾ ਬਹੁਤ ਵਧੀਆ ਜੀ।
ਥਣ ਲੇਵਾ ਬੜਾ ਖਬਰਦਾਰ। ਠੀਕ ਆ, ਉੱਥੇ ਲੈ ਜਾਓ ਪਰਾਂ ਜੀ, ਬੰਦ ਹੋ। ਬਾਈ ਜੀ, ਕਿੰਨੇ ਦੀ ਦੇ ਦੇਣੀ ਆਪਾਂ ਜੈਸ ਨੋ?
ਜੈਸ ਨੋ ਵੀਰ ਜੀ, ਨਿੱਕਾ ਜਿਹਾ ਮੁੱਲ ਹੀ ਆ। ਹਾਂ।
ਕਿੰਨਾ ਬਾਈ ਜੀ?
ਮੁੱਲ ਵੀਰ ਜੀ ਹੈਗਾ ਜੇ 38,000 ਰੁਪਈਆ।
ਅੱਛਾ।
ਹਾਂਜੀ।
ਤੇ ਜੈਸ ਨੋ?
ਜੈਸ ਨੋ ਵੀਰ ਜੀ ਹੋਣੀ ਜੇ 32,500 ਦੀ।
32 ਦੀ ਕਰ ਦਈਏ, ਹਨਾ?
ਚਲੋ 32 ਦੀ ਜਾਨ।
32,000 ਦੀ ਜੈਸ ਨੋ ਸੱਜਣੋ। ਹਾਂ, ਸੂਈ ਸਵਾਈ ਆ, 32,000 ਦੀ ਜੈਸ ਨੋ ਹੋਣੀ ਆ। ਤੇ ਬਾਕੀ ਸੋਹਣੀ ਆ ਵਹਿੜ ਜਿੰਨੇ ਜੋਗੀ ਆ, ਮਗਰੋਂ ਆਈ ਕਰਕੇ ਚਲੋ ਵੀਡੀਓ ਫੇਰ ਮਗਰੋਂ ਸਾਨੂੰ ਕਰਨੀ ਪੈਣੀ ਕਲਿੱਪ। ਤੇ ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਤੇ ਦੱਬ ਕੇ ਜਿਹੜੀ ਗਾਂਹ ਸ਼ੇਅਰ ਕਰ ਦਿਆ ਕਰੋ, ਵਹਿੜਾਂ ਚੰਗੀਆਂ। ਇਹਨਾਂ ਦਾ ਵੀ ਜੈਸ ਆਪਾਂ ਲਾਇਆ, ਸਾਰੀਆਂ ਵਹਿੜਾਂ ਚੰਗੀਆਂ, 17-15 ਦੁੱਧ ਵਾਲੀਆਂ ਸਾਰੀਆਂ ਹਾਜ਼ਰ ਆ। ਇੱਕ ਥੱਲੇ 16 ਕਿਲੋ ਮੌਕੇ ਦਾ ਦੁੱਧ ਵਿਚਲੀ ਥੱਲੇ, ਇੱਕ ਥੱਲੇ 14 ਕਿਲੋ। ਸੂਈਆਂ ਸਵਾਈਆਂ, ਐਰ ਸ਼ੈਰ ਜਰਸੀਆਂ, ਚਾਰ ਤਰ੍ਹਾਂ ਦੀਆਂ ਇੱਥੇ ਵੈਰਾਈਟੀਆਂ ਦੋ ਤਿੰਨ, ਤੇ ਆਪਦੀ ਖਰੀਦਦਾਰੀ ਕਰਿਓ। ਪਸ਼ੂ ਸਾਰੇ ਚੰਗੇ ਤੇ ਧਾਰੂ ਆ। ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।